ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਬਿਆਲੀ ਗਾਵਾਂ ਵਿਕਾਊ, ਬਿਆਲੀ ਗਾਵਾਂ ਵੀਰੇ ਵਿਕਾਊ, ਵੱਡੀਆਂ ਫਾਰਮ ਵਾਲੀਆਂ, H F Jersey, Sahiwal, coffee cross, Ayrshire, Girolando ਆਦ ਹਰ ਤਰ੍ਹਾਂ ਨਸਲ ਦੀਆਂ ਵੀਰੇ ਬਿਆਲੀ ਗਾਵਾਂ ਵਿਕਾਊ ਵੀਰ ਜੀ, ਵੱਡੀਆਂ ਫਾਰਮ ਵਾਲੀਆਂ। ਬਾਕੀ ਵੀਰੇ ਦੁੱਧ ਤੁਸੀਂ ਜੇ ਚਾਹੁੰਦੇ ਹੋਗੇ ਚਾਲੀ ਕਿਲੋ, ਪੰਤਾਲੀ ਕਿਲੋ ਚੋਣਾ, ਤਾਂ ਤੁਸੀਂ ਵੀਰ ਜੀ ਸੰਪਰਕ ਕਰ ਸਕਦੇ ਹੋ। ਵੀਡੀਓ ਵੀਰੇ ਸਾਰੀ ਦੇਖ ਲਿਓ, ਵੀਡੀਓ ਵਿੱਚ ਤੁਹਾਨੂੰ ਗਾਈਆਂ ਪ੍ਰਤੀ ਸਾਰਾ ਕੁਝ ਦੱਸਿਆ ਜਾਊਗਾ, ਕਿੰਨੀਆਂ ਗਾਈਆਂ ਨੇ, ਕੀ ਰੇਟ ਆ, ਕਦੋਂ ਵੇਚਣੀਆਂ ਨੇ। ਬਾਕੀ ਹਾਂਜੀ ਵੀਰੇ, ਤੋਕੜ ਬੈਠਾ ਵੀਰ ਫੋਨ ਨਾ ਕਰੇ, ਛੋਟੀਆਂ ਬੱਸੀਆਂ ਵਾਲਾ ਵੀਰ ਆਪਾਂ ਨੂੰ ਫੋਨ ਨਾ ਕਰੇ। ਹਾਂਜੀ, ਆਪਣਾ ਐਡਰੈਸ ਨੋਟ ਕਰ ਲਓ। ਮੇਰਾ ਵੀਰੇ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਵੀਰੇ ਆਪਣਾ ਫਾਰਮ ਆਉਂਦਾ। ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਵੀਰ ਜੀ ਨੋਟ ਕਰ ਲਓ, ਛੇ ਦੋ ਅੱਠ ਜ਼ੀਰੋ ਸੱਤ ਇੱਕ ਤਿੰਨ ਨੌਂ ਚੌਂ ਤਿੰਨ, ਛੇ ਦੋ ਅੱਠ ਜ਼ੀਰੋ ਸੱਤ ਇੱਕ ਤਿੰਨ ਨੌਂ ਚੌਂ ਤਿੰਨ। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ WhatsApp ਤੇ ਹੈਲੋ ਦਾ ਮੈਸੇਜ ਕਰੂਗਾ, ਜਿਹੜੀ ਆਪਣੀ ਲੋਕੇਸ਼ਨ ਉਹ ਵੀਰ ਨੂੰ ਆਟੋਮੈਟਿਕ ਆਜੂ ਤੇ ਟੱਚ ਕਰਕੇ ਅੱਜ ਸਿੱਧਾ ਵੀਰ ਨੂੰ ਫਾਰਮ ਤੇ ਲੈ ਕੇ ਆਊਗੀ। ਜਿਹੜੀ ਵੀਰੇ ਵੀਡੀਓ ਬਣਾ ਰਹੇ ਹਾਂ, ਨੌਂ ਤਰੀਕ ਨੂੰ ਆਪਾਂ ਸ਼ਾਮੀ ਬਣਾ ਰਹੇ ਹਾਂ, ਤਕਰੀਬਨ ਸਾਢੇ ਤਿੰਨ ਵਜੇ ਦਾ ਟਾਈਮ ਹੈਗਾਗਾ। ਕੱਲ ਨੂੰ ਵੀਰੇ ਮਾਲ ਰੈਸਟ ਕਰੂਗਾ, ਅਸੀਂ ਵੀ ਬਾਹਰ ਜਾਣਾ ਦਸ ਤਰੀਕ ਨੂੰ। ਇਹ ਵੀਰੇ ਮਾਲ ਜਿਹੜਾ ਵੇਚਣਾ ਗਿਆਰਾਂ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਪੱਚੀ, ਦਿਨ ਮੰਗਲਵਾਰ ਬਣਦਾ, ਜਾਣੀ ਦੀ ਪਰਸੋਂ ਨੂੰ ਗਿਆਰਾਂ ਤਰੀਕ ਨੂੰ ਵੀਰੇ ਮੰਗਲਵਾਰ ਨੂੰ ਪਰਮਾਤਮਾ ਦੀ ਕਿਰਪਾ ਸਦਕਾ ਸਵੇਰ ਅੱਠ ਵਜੇ ਸੌਦੇ ਚਲਾ ਦਿਆਂਗੇ ਵੀਰੇ। ਕੱਲਾ ਕੱਲਾ ਕਰਕੇ ਨਗ ਵੇਚਾਂਗੇ, ਦੁਪਹਿਰ ਦੇ ਦੋ ਵਜੇ ਤੱਕ ਕੰਮ ਚੱਲੂਗਾ ਜੀ। ਬਾਕੀ ਜਦੋਂ ਵੀਰੇ ਆਪਣੇ ਫਾਰਮ ਤੇ ਆਉਣਾਗਾ, ਤੁਹਾਨੂੰ ਪੂਰੇ ਮਾਣ ਨਾਲ ਵੀਰੇ ਵਿਸ਼ਵਾਸ ਨਾਲ ਕਹਿ ਸਕਦੇ ਆ, ਤੁਸੀਂ ਵੀਰੇ ਬਾਹਰੋਂ ਆਪਦਾ ਰੇਟ ਲਾਜ਼ਮੀ ਦੇਖ ਕੇ ਆਉਣਾ। ਤੁਹਾਡਾ ਵੀਰੇ ਬਾਹਰੋਂ ਰੇਟ ਦੇਖਿਆ ਹੋਊਗਾ। ਇੱਕ ਤਾਂ ਤੁਸੀਂ ਆਪਣੇ ਫਾਰਮ ਤੇ ਆ ਕੇ ਵੀਰੇ ਗਊ ਪੰਜ ਤੋਂ ਦਸ ਮਿੰਟ ਦੇ ਵਿੱਚ ਲੈ ਲਓਗੇ। ਬਾਕੀ ਵੀਰ ਜੀ ਤੁਹਾਨੂੰ ਰੇਟ ਦੇ ਵਿੱਚ ਪੰਦਰਾਂ ਤੋਂ ਵੀਹ ਹਜ਼ਾਰ ਦਾ ਫਰਕ ਵੀਰੇ ਲਾਜ਼ਮੀ ਦਿਸੂਗਾ। ਇਹ ਵੀਰੇ ਜੇ ਸਾਨੂੰ ਇਹ ਚੀਜ਼ ਬਾਰੇ ਪਤਾਗਾ ਤਾਂ ਤਾਂ ਅਸੀਂ ਹਰ ਇੱਕ ਵੀਡੀਓ ਦੇ ਵਿੱਚ ਬੋਲਦੇ ਹਾਂ, ਕਿਉਂਕਿ ਜਦੋਂ ਆਪਾਂ ਕੋਈ ਕੰਮ ਕਰਦੇ ਹਾਂ, ਉਹ ਚੀਜ਼ ਬਾਰੇ ਆਪਾਂ ਨੂੰ ਚਾਨਣਾ ਹੋਵੇ, ਉਹ ਚੀਜ਼ ਵੀਰੇ ਬੋਲਣੀ ਲਾਜ਼ਮੀ ਹੁੰਦੀ ਆ। ਬਾਕੀ ਤੁਸੀਂ ਗਊ ਦੇਖ ਸਕਦੇ ਹੋ ਵੀਰੇ, ਦੂਜਾ ਸੂਆ ਸੂਈਆ, ਚਾਰ ਦੰਦ ਆ ਜੀ।
ਸੋ ਵੀਰੋ ਬੈੜ ਦੇਖੋ, ਕਿਆ ਬਾਤ ਆ, ਬੁਲਬੁਲ ਦਾ ਬੱਚਾ ਜਮਾ। ਜਿਹੜੇ ਵੀਰ ਕਹਿੰਦੇ ਆਪਾਂ ਬਰੀਡ ਤੇ ਕੰਮ ਕਰਨਾ, ਇਦਾਂ ਦੀ ਬਰੀਡ ਤੁਹਾਡੇ ਘਰੇ ਜਾਵੜੀ ਤਾਂ ਮੰਨ ਕੇ ਚੱਲੋ ਤੁਹਾਡੇ ਫਾਰਮ ਵਾਲੇ ਸੁਪਨੇ ਆਟੋਮੈਟਿਕ ਪੂਰੇ ਹੋਣਾ, ਕਿਉਂਕਿ ਪਹਿਲਾਂ ਹੀ ਮੰਨ ਕੇ ਚੱਲੋ ਆਪਾਂ ਸੋਨਾ ਚੌਵੀ ਕੈਰਟ ਲੈ ਲਿਆ ਤਾਂ ਆਪਾਂ ਨੂੰ ਫਾਰਮ ਦੇ ਟੈਗ ਵਗੈਰਾ ਦੇਖੋ, ਸਾਰੇ ਬਾਇਓਡਾਟਾ ਲੱਗਿਆ ਵਾ ਇਹਦਾ। ਬਾਈ ਜੀ ਬਾਇਓਡਾਟਾ ਜਿਹੜਾ ਫਾਰਮ ਦੇ ਵਿੱਚੋਂ ਆਈ ਆ, ਮੰਨ ਕੇ ਚੱਲ ਵੀ ਬੱਚਾ ਕਿਹੜਾ ਸੀਮਨ ਲੱਗਿਆ, ਉਹ ਸਭ ਮਿਲੂਗਾ।
ਬਾਈ ਜੀ ਦੀਆਂ ਫਾਰਮ ਦੀਆਂ ਵੀਡੀਓ ਮਿਲਣਗੀਆਂ ਬਕਾਇਦਾ, ਜਿਹੜਾ ਲਿਖਤੀ ਰੂਪ ਦੇ ਵਿੱਚ ਇਹਦਾ ਬਾਇਓਡਾਟਾ ਮਿਲੂ, ਆਪ ਕਿਹੜੇ ਦੀ ਆ। ਅੱਗੇ ਦੇ ਬਹੁਤ ਟੌਪ ਦਾ ਸੀਮਨ ਲੱਗਿਆ ਹੋਇਆ ਵੀਰੇ।
ਠੀਕ ਹੈ ਜੀ।
ਇਹ ਚਾਰ ਦੰਦ ਬੱਚਾ ਗਾ ਵੀਰੇ, ਦੂਜਾ ਸੂਆ ਸੂ ਰਹੀ ਹੈਗੀ। ਪਹਿਲੇ ਸੂਏ ਖੀਰੀ ਸੂਈ ਸੀ, ਮਸ਼ੀਨ ਤੇ ਜਾਣੀ ਦੀ ਇਹਦੀ ਚਵਾਈ ਹੋਈ ਸੀ। ਪੱਚੀ ਕਿਲੋ ਦੀ ਵੀਰੇ ਚਵਾਈ ਹੋਈ ਹੈ ਇਹਦੀ ਪਹਿਲੇ ਸੂਏ। ਲੈ ਜਾ, ਲੈ ਜਾ ਸਰਪੰਚ ਵੀ ਉੱਪਰ ਲੈ ਜਾ।
ਪਹਿਲਾ ਸੂਆ।
ਇੱਕ ਯਾਰ ਵੀਰੇ ਦੁੱਧ ਤਾਂ ਦੇਊਗੀ ਸਤਾਈ ਤੋਂ ਅਠਾਈ ਕਿਲੋ। ਮੈਂ ਇਹ ਨਹੀਂ ਕਹਿਣਾ ਵੀ ਤੀਹ ਦੇਊਗੀ, ਪੈਂਤੀ ਦੇਊ, ਕਿਉਂਕਿ ਮੂਹਰੇ ਗਰਮੀ ਦਾ ਸੀਜ਼ਨ ਆ ਗਿਆ ਵੀਰੇ। ਪਰ ਅਸੀਂ ਇਹ ਪੱਚੀ ਕਿਲੋ ਬੱਚਾ ਮੰਨ ਕੇ ਲਿਆ ਵੀਰੇ।
ਇਹਦਾ ਜਿਹੜਾ ਬਾਇਓ ਡਾਟਾ ਉਹ ਲਿਖਤੀ ਰੂਪ ਦੇ ਵਿੱਚ ਆਪਾਂ ਸਾਰਾ ਦੇਵਾਂਗੇ।
ਅੱਗੇ ਦੂਜੇ ਨੰਬਰ ਤੇ ਜਰਸੀ ਟੌਪ ਕਲਾਸ ਨਗੀਨਾ
ਇਹ ਵੀਰੇ ਪਿਛਲੀ ਵਾਰ ਦੀ ਬਾਕੀ ਆ ਇਹ, ਕਿਉਂਕਿ ਥੋੜੀ ਜਿਹੀ ਹਾਈਟ ਦੇ ਵਿੱਚ ਵੀਰੇ ਬਾਹਲੀ ਜਾਣੀ ਮਧਰੀ ਨਹੀਂ ਆ ਗਈ, ਇਸ ਕਰਕੇ ਪਿਛਲੇ ਲਾਟ 'ਚ ਵਿਕੀ ਨਹੀਂ, ਗੱਭਣ ਸੀ। ਹੁਣ ਵੀਰੇ ਸੂਪੀ ਆ ਇਹ, ਵੀਹ ਕਿਲੋ ਦੁੱਧ ਤੋਂ ਵੀਰੇ ਇਸ ਵਕਤ ਰੈਡੀ ਆ ਇਹ।
ਸਟਾਰਟ ਹੋਈ ਆ।
ਸਟਾਰਟ ਆ ਵੀਰੇ, ਚੌਥਾ ਦੇਣਾ, ਪਰਸੋਂ ਤੱਕ ਬਾਈ ਜੀ ਬਾਈ ਤੋਂ ਤੇਈ ਕਿਲੋ ਥੱਲੇ ਬੜੀ ਆਰਾਮਦਾਰੀ ਨਾਲ ਕਰ ਦਿਆਂਗੇ। ਜਿਹੜਾ ਵੀਰ ਮਰਜੀ ਦੋ ਟਾਈਮ ਤਿੰਨ ਟਾਈਮ ਚੋ ਕੇ ਆਪਦਾ ਕੰਡਾ ਨਾਲ ਲੈ ਕੇ ਆ ਜੇ, ਤਸੱਲੀ ਕਰਕੇ ਵੀਰ ਲਿਜਾ ਸਕਦਾ ਵੀਰੇ।
ਅੱਗੇ ਆ ਗਈ ਆਪਣੀ ਸਾਹੀਵਾਲ ਚ।
ਸਾਹੀਵਾਲ ਆ ਗਈ ਵੀਰੇ। ਇਹ ਦੁੱਧ ਤਾਂ ਵੀਰੇ ਵੀਹ ਤੋਂ ਥੱਲੇ ਰਹੂਗੀ, ਕੋਈ ਅਠਾਰਾਂ ਕੱਢ ਜੇ, ਉੱਨੀ ਕੱਢ ਜੇ, ਬੱਚਾ ਵੀ ਹੋ ਸਕਦਾ ਦੋ ਤੋਂ ਤਿੰਨ ਦਿਨ ਦੇ ਵਿੱਚ ਇਹ ਧਰ ਦੇ, ਪਰ ਦੁੱਧ ਵੀਰੇ ਕੁਆਲਿਟੀ ਦਰ ਦੇਊਗੀ, ਠੰਡੀ ਸੀਲ ਫੁੱਲ ਆ ਵੀਰ ਜੀ।
ਠੀਕ ਹੈ। ਸੋ ਵੱਡੀ ਵੱਡੀ ਦੇਖੋ ਬੈੜ, ਕਿਆ ਬਾਤਾਂ, ਤੇ ਥਣ ਗੁੱਲੇ ਵਾਲਾ, ਹਾਥੀ ਚਵਾਈ ਵਾਲਾ।
ਹਾਂਜੀ ਹਾਂ, ਬਾਕੀ ਵੀਰੇ ਰੇਟ ਆਪਣਾ ਇੱਕ ਲੱਖ ਪੈਂਹਠ ਹਜ਼ਾਰ ਤੋਂ ਚੱਲ ਪਊਗਾ।
ਪੈਂਹਠ ਹਜ਼ਾਰ ਤੋਂ ਰੇਟ ਸਟਾਰਟ ਹੋ ਕੇ ਜ਼ਿਆਦਾ ਸੌਦੇ ਪੈਂਹਠ ਤੋਂ ਲੱਖ ਦੇ ਵਿੱਚ ਵਿੱਚ ਆ।
ਹਾਂਜੀ, ਪੈਂਹਠ ਤੋਂ ਲੈ ਕੇ ਲੱਖ ਦੇ ਵਿੱਚ ਵਿੱਚ ਸੌਦੇ ਆ ਵੀਰੇ। ਬਾਕੀ ਲੱਖ ਤੋਂ ਬਾਹਰ ਵੀ ਤਕਰੀਬਨ ਕੋਈ, ਮੈਂ ਤਾਂ ਪਹਿਲੀ ਵੀਡੀਓ ਤਾਂ ਦਸ ਬਾਰਾਂ ਬੋਲ ਗਿਆ ਸੀ, ਪਰ ਕੋਈ ਅੱਠ ਕੁ ਸੌਦੇ ਹੀ ਆ ਜਿਹੜੇ ਲੱਖ ਤੋਂ ਬਾਹਰ ਆ ਗਏ।
ਠੀਕ ਹੈ, ਕਹਿਣ ਦੇ ਭਾਵ ਜਿਵੇਂ ਮੌਸਮ ਆ ਗਿਆ ਉਦਾਂ ਦੀ ਮੰਨ ਕੇ ਚੱਲ ਵੀ ਕੋਈ ਬੈੜਾ।
ਹਾਂ, ਬਾਕੀ ਵੀਰ ਕੱਲੇ ਇੱਥੇ ਆ ਕੇ ਪੈਂਹਠ ਵਾਲੇ ਨਾ ਮੰਗੇ ਵੀਰੇ, ਪੈਂਹਠ ਵਾਲੇ ਦੋ ਸੌਦੇ ਹੋਣਗੇ, ਫਿਰ ਸੱਤਰ ਵਾਲੇ ਤਿੰਨ ਚਾਰ ਲਾ ਲਓ, ਪਝੱਤਰ ਵਾਲੇ ਲਾ ਲਓ ਤਿੰਨ ਚਾਰ, ਅੱਸੀ ਵਾਲੇ ਤਿੰਨ ਚਾਰ, ਮਿਕਸ ਮਾਲ ਆ ਵੀਰੇ।
ਠੀਕ ਹੈ। ਇੱਕ ਆਪਾਂ ਹਿੰਟ ਦੇਤਾ ਵੀ ਪੈਂਹਠ ਤੋਂ ਘੱਟ ਕੁਛ ਹੈ।
ਪੈਂਹਠ ਤੋਂ ਥੱਲੇ ਕੁਛ ਨਹੀਂ ਵੀਰੇ, ਅਸਲ ਵਿੱਚ ਤਾਂ ਵੀਰ ਸੱਤਰ ਤੋਂ ਮੰਨ ਕੇ ਹੁਣ ਪੈਂਹਠ ਵਾਲੇ ਵੀ ਦੋ ਤੋਂ ਤਿੰਨ ਸੌ ਹੀ ਆ ਵੀਰੇ।
ਠੀਕ ਹੈ, ਹੁਣ ਵੀਹ ਬੰਦੇ ਪੈਂਹਠ ਵਾਲੇ ਮੰਨ ਕੇ ਆ ਜਾਣ, ਪੈਂਹਠ ਵਾਲੇ ਗਾਵਾਂ ਦੋ ਵਿਕ ਜਾਣ।
ਹਾਂਜੀ ਹਾਂਜੀ, ਜੇ ਹੁਣ ਵੀਰ ਕੋਈ ਕਹਦੇ ਵੀ ਮੈਂ ਇਹਨੂੰ ਲੈ ਲੂੰਗਾ ਪੈਂਹਠ ਸੱਤਰ ਚ ਨਹੀਂ ਆ ਵੀਰੇ, ਪੈਂਹਠ ਸੱਤਰ ਵਾਲਾ ਮਾਲ ਨਹੀਂ ਹੈਗਾਗਾ।
ਸੋ ਵੀਰੋ ਐਰ ਸੈਰ ਬਹਿੜ ਆ, ਤੇ ਜਿਵੇਂ ਕਹਿੰਦੇ ਅਮਰੀਕਾ ਦਾ ਬੀਜ ਆ, ਕਿਸਮਤ ਵਾਲੇ ਨੂੰ ਮਿਲਦਾ।
ਬਿਲਕੁਲ ਵੀਰੇ।
ਇਹ ਬਰੀਡ ਬਹੁਤ ਘੱਟ ਆ ਗਈ ਹਨਾ।
ਬਾਈ ਜੀ ਅਸੀਂ ਵੀਡੀਓ ਬੋਲਦੇ ਆ, ਮੈਨੂੰ ਆਮ ਨਾ ਵਿੱਚ ਕਹਿੰਦੇ ਵੀ ਯਾਰ ਸਰ ਗਰਲੈਂਡੋ, ਇਹ ਵੀਰੇ ਸਾਨੂੰ ਰੱਟੇ ਨਹੀਂ ਚੜੇ ਵੇ। ਜਿੰਨਾ ਚਿਰ ਵੀਰੇ ਸਾਡੇ ਕੋਲ ਯਾਰ ਸਰ ਤੇ ਗਰਲੈਂਡੋ ਨਹੀਂ ਮਿਲਦੀ, ਅਸੀਂ ਲਾਟ ਦੀ ਵੀਰੇ ਜਿਹੜੀ ਤਰੀਕ ਉਹ ਫਾਈਨਲ ਨਹੀਂ ਕਰਦੇਗੇ। ਜਿਵੇਂ ਆਪਾਂ ਕਹਿ ਦਈਏ ਭੁੱਖੇ ਨੂੰ ਬਾਤ ਪਾਈਏ ਟੁੱਕ, ਉਸ ਗੱਲ ਵਾਂਗੂ ਵੀਰੇ ਸਾਡੇ ਤੇ ਵੀ ਇਹ ਚੜੀ ਹੋਈ ਆ। ਜੇ ਸਾਨੂੰ ਰਾਤ ਦੇ ਬਾਰਾਂ ਵਜੇ ਫੋਨ ਆ ਜੇ ਵੀ ਫਲਾਨੇ ਥਾਂ ਯਾਰ ਸਿਰ ਖੜੀ ਆ ਬਕਾਊ ਆ ਜਾਓ, ਅਸੀਂ ਵੀਰੇ ਰਾਤ ਦੇ ਬਾਰਾਂ ਵਜੇ ਵੀ ਖਰੀਦਣ ਤੁਰ ਪਿਆ ਨੇ ਹੈਗੇ ਸਾਨੂੰ।
ਕਰੋ। ਤੇ ਅੱਗੇ ਇੱਕ ਨਾੜਾਂ ਨਾਲ ਗੁੰਦੀ ਪਈ ਬੈੜ ਦੇਖੀ ਹੈ ਨਾ ਵੱਡੀ ਆਪਾਂ।
ਹਾਂਜੀ ਵੀਰੇ, ਆਪਾਂ ਉਹ ਐਰਸਰ ਕਰ ਲਈ ਸੀ ਮੁੰਡੇ ਨੇ।
ਠੀਕ ਹੈ,
ਇਹ ਦੇਖੋ, ਇਹ ਵੀਰੇ ਤਾਜੀ ਸੂਈ ਆ ਗਈ, ਇਹ ਜਰਸੀ ਸਾਹੀਵਾਲ ਕ੍ਰਾਸ ਆ ਗਈ।
ਠੀਕ ਹੈ,
ਇਹਦੇ ਥੱਲੇ ਇਸ ਵਕਤ ਤੀਜੇ ਦਿਨ ਥੱਲੇ ਵੀਰੇ ਬਾਈ ਤੋਂ ਵੀਹ ਤੋਂ ਬਾਈ ਕਿਲੋ ਰੈਡੀ ਆ ਦੁੱਧ।
ਠੀਕ ਹੈ,
ਮੈਂ ਬਾਹਲਾ ਨਹੀਂ ਮੰਨਦਾ, ਪੱਚੀ ਤੋਂ ਛੱਬੀ ਕਿਲੋ ਦੇਊਗੀ ਦੇਊਗੀ ਫੈਟ ਵਾਲਾ। ਇਹ ਬੜੇ ਭਾਅ ਦੇ ਵਿੱਚ ਵੀਰੇ ਦੇ ਦੇਾਂਗੇ।
ਠੀਕ ਹੈ,
ਹਾਂਜੀ, ਉਦੋਂ ਅੱਗੇ ਸਾਰੀਆਂ ਆਪਾਂ ਤੋਰਦੇ ਨਹੀਂ ਕਿਉਂਕਿ ਵੀਰੇ ਥੋੜੀ ਜਿਹੀ ਧੁੱਪ ਆ ਗਈ, ਮਾਲ ਅੰਦਰ ਲਾਉਣਾਗਾ। ਇਹ ਉਦੋਂ ਅੱਗੇ ਵੀਰੇ ਕ੍ਰਾਸ ਬੈਡ ਆ ਗਈ, ਭਾਅ ਦੇ ਵਿੱਚ ਵੀ ਵੀਹ ਕਿਲੋ ਵਾਲਾ ਬੱਚਾ ਆ ਗਿਆ।
ਠੀਕ ਹੈ,
ਉਦੋਂ ਅੱਗੇ ਯਾਰ ਸਿਰ ਤੋਰਤੀ ਆ ਵੀ ਨਹੀਂ ਤੋਰਦੇ ਹੈਗੇ ਵੀਰੇ। ਇਹ ਵੀ ਦੇਖੋ ਬੈਡ ਨਾੜਾਂ ਵਾਲੀ ਆ, ਦੇਖੋ ਵੀਰੇ ਵੀਹ ਤੋਂ ਬਾਈ ਕਿਲੋ ਵਾਲੀ ਆ, ਭਾਅ ਦੇ ਵਿੱਚ ਵੀਰੇ ਦੇ ਦਿਆਂਗੇ ਕੋਈ ਸੱਤਰ ਪਝੱਤਰ ਦਾ ਘਰ ਜਾ ਆਈਡੀਆ ਜਾਂ ਮੰਨ ਲੈ ਬਸ ਵੀਰ।
ਠੀਕ ਹੈ, ਠੀਕ ਹੈ।
ਉਦੋਂ ਅੱਗੇ ਵੀਰੇ ਇਹ ਆ ਗਈ ਛੇ ਦੰਦ ਹੈਗੀ, ਇਹ ਵੀ ਪੰਜ ਤੋਂ ਛੇ ਦਿਨ ਲਊ ਵੀਰੇ ਸੂਣ ਨੂੰ, ਥਾਨੇ ਵੇਲੀ ਬੈੜ ਆ ਗਈ ਵੀਰੇ।
ਤੇ ਚੋਣ ਬੜਾ ਤਕੜਾ ਸਿੱਟਣਾ ਇਹਨੇ ਨਾ।
ਮਾਲ ਸਾਰਾ ਹੀ ਥਾਨ ਵਾਲਾ ਹੋਊ, ਚੋਣ ਬਸਮਾਲਾ ਮਾਲ ਹੋਊਗਾ, ਲੀਲੀ ਫੀਲੀ ਕੋਈ ਨਹੀਂ ਲੱਗੀ ਵੀ।
ਠੀਕ ਹੈ,
ਇਹ ਦੇਖ ਸਕਦੇ ਹੋ ਵੀਰੇ ਦੰਦਾਂ 'ਚ ਚਾਰ ਦੰਦ ਆ ਜੀ, ਤੇ ਥਾਣੇ ਵੀ ਵੀਰੇ ਸੋਹਣਾ ਬਣਾਊਗੀ ਮੁੱਠੀ ਵਾਲਾ।
ਠੀਕ ਹੈ,
ਉਦੋਂ ਅੱਗੇ ਵੀਰੇ ਦੂਜਾ ਸੂਆ ਆ ਗਈ, ਪੰਜ ਤੋਂ ਸੱਤ ਦਿਨ ਲਊ, ਇਹਦਾ ਵੀ ਥਣ ਦੇਖੋ ਸੋਹਣਾ ਵੀਰੇ ਮੁੱਠੀ ਵਾਲਾ।
ਠੀਕ ਹੈ।
ਉਦੋਂ ਅੱਗੇ ਵੀਰ ਜੀ ਤਾਜੀ ਸੂਈ ਆ ਗਈ, ਇਹ ਵੀ ਤਕਰੀਬਨ ਵੀਰੇ ਬਾਈ ਕਿਲੋ ਬੌਲੀ ਤੋਂ ਚੱਲੀ ਆ, ਦੁੱਧ ਦੇਊਗੀ ਪੱਚੀ ਤੋਂ ਸਤਾਈ ਕਿਲੋ। ਬਰੀਕੀ ਬਰੂਕੀ ਬਹੁਤ ਆ ਬੈੜ ਦੀ।
ਠੀਕ ਹੈ।
ਉਦੋਂ ਅੱਗੇ ਵੀਰੇ ਆ ਜੋੜਾ ਪਈ, ਆਹ ਤੋਰ ਦਿਓ ਇੱਕ ਬੱਸੀ।
ਠੀਕ ਹੈ।
ਉਦੋਂ ਅੱਗੇ ਵੀਰੇ ਆਹ ਆ ਗਈ ਬੈੜ, ਬੜੇ ਭਾਅ ਦੇ ਵਿੱਚ ਆ ਗਈ। ਉਹ ਪ੍ਰਿੰਟ ਬੈੜ ਦਾ ਬਹੁਤ ਆ, ਥੋੜਾ ਜਾਣੀ ਜਿਹੜਾ ਥਾਣੇ ਦਾ ਫਰਸ਼ ਵਾਲਾ ਨਹੀਂ ਹੈਗਾ, ਲੰਮਾ ਗਾ, ਤੇ ਇਸ ਕਰਕੇ ਭਾਅ ਦੇ ਵਿੱਚ ਮਿਲੀ ਆ ਤੇ ਦੁੱਧ ਵੀ ਚੌਵੀ ਪੱਚੀ ਕਿਲੋ ਦੇ ਦੂਗੀ।
ਠੀਕ ਹੈ।
ਛੇ ਦੰਦ ਦਾ ਦੂਜਾ ਸੂਆ।
ਠੀਕ ਹੈ।
ਉਦੋਂ ਅੱਗੇ ਆਹ ਵੇਖ ਲਓ ਵੀਰੇ, ਦੂਜਾ ਸੂਆ ਬੈੜ ਆ ਗਈ, ਚਾਹੇ ਤੀਜਾ ਮੰਨ ਲੈਣ ਵੀਰ।
ਗਰਮੀ ਵਾਲੀ ਫਰਿੱਜ।
ਹਾਂਜੀ, ਸਤਾਈ ਤੋਂ ਅਠਾਈ ਕਿਲੋ ਵਾਲਾ ਵੀਰੇ ਬੱਚਾ ਆ ਗਿਆ।
ਸੋ ਵੀਰੋ ਨਜ਼ਾਰੇਦਾਰ ਬੈੜ, ਦੁੱਧ ਜ਼ਿਆਦਾ ਦਊ, ਫੈਟ ਵੀ ਦਊ ਤੇ ਜਦੋਂ ਤੁਹਾਡਾ ਜੀ ਕਰਦਾ ਉਦੋਂ ਚੋਲੋ ਜਮਾਂ।
ਬਿਲਕੁਲ ਚੋਲੋ ਵੀਰੇ। ਇਹ ਬੈੜ ਉਹੀ ਜੀ ਆ ਗਈ ਵੀਰੇ, ਜਿਹੇ ਜਿਹਾ ਆਪਾਂ ਮੱਸੀ ਮੋਟਰ ਦਾ ਬਟਨ ਨੱਪ ਕੇ ਬਾਲਟੀ ਭਰ ਲਈ, ਜਿਹੇ ਜੀ ਇਹਦੇ ਥੱਲਿਓਂ ਭਰ ਲਈ। ਇਹ ਇਕੱਲੇ ਵਪਾਰੀਆਂ ਦੀਆਂ ਗੱਲਾਂ ਨਹੀਂ ਵੀਰੇ, ਪਾਈਏ ਪਾਈਏ ਦਾ ਚੋਣ ਸਿੱਟੂ ਕੱਲੀ ਕੱਲੀ ਆ। ਦੇਖੋ ਥਾਣੇ ਦਾ ਕੈਸਾ ਲੱਗਿਆ ਵਾ,
ਸੋ ਵੀਰੋ ਬੈੜ ਦਾ ਥਾਣ ਇੰਨਾ ਸੋਹਣਾ ਲੱਗਿਆ ਵਾ, ਜਿੰਨਾ ਟਾਈਮ ਫੋਨ ਤੇ ਆਪਾਂ ਸਤਿ ਸ਼੍ਰੀ ਅਕਾਲ ਬੁਲਾ ਕੇ ਹੈਲੋ ਚੱਲ ਕਰਦੇ ਲਾ ਦਿੰਨੇ ਆ, ਉਹਨੇ ਟਾਈਮ 'ਚ ਤਾਂ ਬਾਲਟੀ ਭਰ ਦੂ ਇਹ।
ਬਾਲਟੀ ਭਰ ਦੂ ਵੀਰੇ। ਇਹ ਆਪਣੀ ਇੱਕ ਗਰਮੀ ਵਾਲੀ ਫਰਿੱਜ ਆ ਵੀਰ ਜੀ, ਇਹਨੂੰ ਤਿੰਨ ਟਾਈਮ ਚੋਲੋ ਚਾਹੇ ਚਾਰ ਟਾਈਮ ਚੋਲੋ, ਜਦੋਂ ਪ੍ਰਾਹੁਣੇ ਆ ਗਏ ਵੀਰੇ ਤਾਜ਼ਾ ਤਾਜ਼ਾ ਚੋ ਕੇ ਪਿਆਓ ਜੀ।
ਜਮਾ ਜਾਇਜ਼ ਗੱਲ ਆ, ਨਜ਼ਾਰੇਦਾਰ ਜਮਾ।
ਹਾਂਜੀ ਬਿਲਕੁਲ ਵੀਰੇ।
ਤੇ ਦੁੱਧ ਵੀ ਫੈਟ ਵਾਲਾ ਦੇਣਾ ਤੇ ਪਈ ਵੀ ਮੰਨ ਕੇ ਚੱਲ ਵੀ ਆੜਤੀਆਂ ਦੇ ਸਰਾਣੇ ਵਰਗੀ ਪਈ ਆ,
ਵੀਰ ਜੀ ਚਾਹ ਇਹਦੀ ਇਹੋ ਜਿਹੀ ਬਣੂਗੀ, ਵਿੱਚ ਡੱਕਾ ਛੱਡ ਦਿਓ, ਇਹ ਨਹੀਂ ਵੀ ਥੱਲੇ ਵਗ ਜਾਊਗਾ, ਕਿਉਂਕਿ ਵਪਾਰੀ ਬੰਦੇ ਅਸੀਂ ਵੀ ਚਾਹ ਪੀਣ ਦੇ ਸ਼ੌਕੀਨ ਆ।
ਖੜਾ ਰਹੂਗਾ ਬੱਚਾ। ਠੀਕ ਹੈ,
ਇਹ ਨਹੀਂ ਹੈਗੇ ਵੀ ਚਾਹ ਐਵੇਂ ਬੁੱਲਾਂ ਤੇ ਲੜੀ ਜਾਵੇ ਉਹ ਪੀ ਜਾਵਾਂਗੇ, ਚਾਹ ਬਣੀ ਹੋਵੇ ਉਹਨੂੰ ਚਾਹ ਕਹਿੰਦੇ ਹੈਗੇ।
ਜਾਇਜ਼ ਗੱਲ ਆ ਜਮਾ,
ਐਵੇਂ ਹੁਣ ਵੀਰੇ ਆਪਾਂ ਚਾਹ ਬਾਹ ਬਾਹਰ ਆ ਗਈ, ਇਹ ਹੁਣ ਜੇ ਆਪਾਂ ਕਹਿੰਦੇ ਵੀ ਚਾਹ 'ਚ ਡੱਕਾ ਖੜਾ ਦੂ, ਨਹੀਂ ਖੜਾਉਂਦੀਗੀ। ਦੁੱਧ ਚਾਹੇ ਵੱਧ ਦੇ ਦੇ ਪਰ ਇਹਦਾ ਫੈਟ ਵਾਲਾ ਦੁੱਧ ਹੋਊਗਾ।
ਇਹਨੇ ਖੜਾਉਣਾ। ਠੀਕ ਹੈ,
ਉਦੋਂ ਅੱਗੇ ਵੀਰੇ ਆਹ ਬੱਸੀ ਆ ਗਈ, ਥਣ ਲੇਵੇ ਵਾਲੀ ਆ ਗਈ, ਇਹ ਤਕਰੀਬਨ ਤੀਹ ਬੱਤੀ ਕਿਲੋ ਵਾਲਾ ਬੱਚਾ ਆ ਗਿਆ ਵੀਰੇ।
ਠੀਕ ਹੈ, ਠੀਕ ਹੈ।
ਹਾਂਜੀ, ਪ੍ਰਿੰਟ ਵਾਲੀ।
ਪ੍ਰਿੰਟ ਵਾਲੀ ਆ ਗਈ।
ਉਦੋਂ ਅੱਗੇ ਪਿਛਲੇ ਲਾਟ ਦੇ ਵਿੱਚ ਵੀਰੇ ਬਾਕੀ ਰਹਿ ਗਈ ਸੀ ਆਪਣੇ ਕੋਲੇ, ਇਹ ਇੱਕ ਯਾਰ ਬੱਚਾ ਧਰ ਦੂਗੀ, ਬਿਲਕੁਲ ਜੋਬਨ ਤੇ ਹੈਗੀ ਆ ਵੀਰੇ ਕਰਮ ਵਾਲੀ, ਥਣ ਲੇਵੇ ਵਾਲੀ ਵਹਿੜ ਆ ਜਾਣੀ, ਇੱਕ ਯਾਰ ਪਹਿਲ ਦੇ ਆਧਾਰ ਤੇ ਵਿਕੂਗਾ, ਬਰੀਕੀ ਵਾਲੀ ਆ ਵੀਰੇ ਵਹਿੜ ਦੀ।
ਠੀਕ ਹੈ,
ਆ ਅੱਗੇ ਵਾਲੀਆਂ ਆਪਾਂ ਪੰਜੇ ਤੋੜ ਕੇ ਦਿਖਾਵਾਂਗੇ ਜੀ। ਕੱਢੀ ਚਲੋ ਸਰਪੰਚ ਸਾਹਿਬ ਵੀਰੇ। ਬਾਕੀ ਵੀਰੇ ਕ੍ਰੈਡਿਟ ਕਾਰਡ ਤੇ ਪੇਮੈਂਟ ਚੱਕੀ ਜਾਂਦੇ, ਚਾਹੇ ਤੁਹਾਡੀ ਪੰਜ ਲੱਖ ਦੀ ਲਿਮਟ ਹੈਗੀ ਆ, ਪਰ ਕ੍ਰੈਡਿਟ ਕਾਰਡ ਦੀ ਲਿਮਟ ਹੋਣੀ ਲਾਜ਼ਮੀ ਆ। ਤੁਹਾਨੂੰ ਗਊਆਂ ਦੇ ਕੇ ਨਾਲ ਪੰਜਾਹ ਹਜ਼ਾਰ ਨਗਦ ਲੋੜ ਉਹ ਵੀ ਦੇ ਦਿਆਂਗੇ ਵੀਰੇ।
ਠੀਕ ਹੈ।
ਹਾਂਜੀ
ਸਬਰ ਅੱਗੇ ਦੇਖੋ ਬੱਚੀਆਂ ਜਵਾਨੀ ਵਾਲੇ ਦੰਦਾਂ ਚ ਆ ਗਈਆਂ ਬੱਚੀਆਂ ਆਪਣੇ।
ਵੀਰੇ, ਬਿਲਕੁਲ ਫਾਰਮ ਦੀਆਂ ਬੱਸੀਆਂ ਸਾਰੀਆਂ, ਉਹ ਤਾਂ ਜਿਹੜੇ ਸਿਰੇ ਵਾਲੀ ਬੱਸੀ ਉਹ ਦੋ ਦੇ ਚੱਕਦੀ ਆ ਹਜੇ।
ਠੀਕ ਹੈ,
ਆਹ ਬੱਸੀ ਵੀਰੇ ਪੂਰੇ ਦੋ ਦੰਦ ਹੋ ਗਈ ਆ ਕਰਮਾਂ ਵਾਲੀ।
ਠੀਕ ਹੈ। ਦੋਂਦੀਆਂ ਵੜ ਆ ਗਈਆਂ ਦੋਨੇ।
ਬਿਲਕੁਲ ਵੀਰੇ ਸਕਰੀਨਸ਼ਾਟ ਲੈ ਲਓ, ਆ ਕੇ ਚੈੱਕ ਕਰੋ ਪਹਿਲਾਂ ਜੀ।
ਠੀਕ ਹੈ।
ਹਾਂਜੀ
ਤੇ ਦਿਨ ਮੰਨ ਕੇ ਚੱਲ ਹਫਤਾ ਹਫਤਾ ਲੈਂਦੀਆਂ ਹਨਾ।
ਬਿਲਕੁਲ ਵੀਰੇ, ਹਫਤਾ ਹਫਤਾ ਲੈਂਦੀਆਂ ਨੇ ਇਹ ਬੱਸੀਆਂ ਵੀਰੇ, ਕੋਈ ਜਾਣੀ ਆਮ ਨਹੀਂ ਹੈ, ਅਠਾਈ ਤੋਂ ਬੱਤੀ ਤੇਤੀ ਕਿਲੋ ਵਾਲਾ ਮਾਲ ਹੈਗਾ ਵੀਰੇ, ਫਾਰਮ ਦਾ ਮਾਲ ਆ, ਰਿਕਾਰਡ ਵਾਲਾ ਮਾਲ ਆ।
ਠੀਕ ਹੈ,
ਆਪਣੇ ਕੋਲੇ ਚੌਵੀ ਬੱਚਿਆਂ ਦਾ ਵੀਰੇ ਰਿਕਾਰਡ ਹੈਗਾ ਇੱਕ, ਜਿਹੜਾ ਲਿਖਤੀ ਰੂਪ ਦੇ ਵਿੱਚ ਆਪਾਂ ਦੇਵਾਂਗੇ ਅੱਗੇ ਜੀ।
ਠੀਕ ਹੈ। ਸੋ ਜਿਹੜਾ ਆਪਾਂ ਜੋੜਾ ਵਹਿੜਾਂ ਦੇਖੀ ਜਾਂਦੇ ਆ, ਕਹਿਣ ਦੇ ਬਾਅਦ ਦਰਮਿਆਨਾ ਜਿਹਾ ਭਾਅ ਲਾ ਕੇ ਆਪਾਂ ਫਾਰਮ ਸਟਾਰਟ ਕਰਨਾ, ਚੰਗੇ ਸੀਮਨ ਲਗਾ ਕੇ ਇਹਨਾਂ ਤੋਂ ਬਰੀਡ ਤਿਆਰ ਕਰ ਸਕਦੇ ਆ।
ਹਾਂਜੀ ਹਾਂਜੀ ਵੀਰੇ, ਪੂਰੀ ਟੌਪ ਦੀ ਬਰੀਡ ਤਿਆਰ ਕਰਨੀਆਂ, ਦਰਮਿਆਨੀਆਂ ਨਹੀਂ ਹੈਗੀਆਂ, ਵੱਡੀਆਂ ਆ ਗਈਆਂ। ਇੱਕ ਤਾਂ ਜ਼ਿਆਦਾ ਵੱਡੀਆਂ ਆ ਗਈਆਂ, ਦੋ ਢਾਈ ਲੱਖ ਤੋਂ ਕੋਈ ਫਾਇਦਾ ਹੀ ਨਹੀਂ ਵੀਰੇ।
ਠੀਕ ਹੈ, ਬਹਿੜਾ ਵੱਡੀਆਂ ਉਹ ਗੱਲ ਕਰਦੇ ਵੀ ਰੇਟ ਬਾਜ ਬਾਜੂਗਾ।
ਆਹ ਰੇਟ ਦੇ ਵਿੱਚ ਬਾਜੂ ਆ ਜਾਣਗੀਆਂ ਵੀਰੇ, ਕੋਈ ਇਹ ਬਸ ਕੋਈ ਲੱਖ ਦਾ ਆਸਾ ਪਾਸਾ ਜਿਹਾ ਹੈਗਾ ਇਹਨਾਂ ਦਾ।
ਉਹੀ ਗੱਲ ਆਪਾਂ ਕਰੀਏ, ਮੰਨ ਕੇ ਚੱਲ ਵੀ ਚੀਜ਼ ਲੈਣੀ ਆ ਤੇ ਨਾਲ ਐਵਰੇਜ ਵੀ ਲੈਣੀ ਆ ਤਾਂ Chhiniwal Dairy Farm ਤੇ ਪਹੁੰਚੋ।
ਹਾਂਜੀ ਹਾਂਜੀ ਬਿਲਕੁਲ ਆ ਜਾਓ ਵੀਰੇ, ਵੀਡੀਓ 'ਚ ਤਾਂ ਹੀ ਬੋਲਦੇ ਨੇ ਵੀ ਰੇਟ ਦੇਖ ਕੇ ਆਓ।
ਸੋ ਚੀਜ਼ ਤਾਂ ਹਰ ਇੱਕ ਕਿਤੇ ਮਿਲ ਜਾਂਦੀ ਆ, ਪਰ ਐਵਰੇਜ ਜ਼ਰੂਰੀ ਹੈ ਨਾਲ।
ਹਾਂਜੀ ਵੀਰੇ ਉਹੀ ਸਿਆਣੇ ਦੀ ਕਹਾਵਤ ਆ ਵੀ ਭਾਅ ਸਿਰ ਤਾਂ ਵੀਰੇ ਪਾਥੀਆਂ ਵਿਕ ਜਾਂਦੀਆਂ, ਬੇਭਾ ਸਿਉਣਾ ਨਹੀਂ ਵਿਕਦਾ। ਜਿਹੜਾ ਕਹਿੰਦਾ ਵੀ ਸੀਨੀ ਵਾਲਾ ਚਾਲੀ ਪੰਤਾਲੀ ਵੇਚ ਗਿਆ, ਉਹ ਵੀਰੇ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਵੇਚਦੇ ਆ। ਕੁਆਲਿਟੀ, ਕੁਆਲਿਟੀ ਦੇ ਨਾਲ ਰੇਟ। ਜੇ ਕੱਲੀ ਕੁਆਲਿਟੀ ਕੁਆਲਿਟੀ ਕਰੀਏ, ਚਾਰ ਲੱਖ ਬੋਲਤਾ ਮੂਹਰੇ ਅਗਲਾ ਰੇਟ ਕੀ ਆ ਚਾਰ ਲੱਖ, ਉੱਥੇ ਕਿ ਅਗਲਾ ਕਹਿੰਦੇ ਸਹੀ ਗੱਲ ਆ, ਉਹ ਸਹੀ ਗੱਲ ਕਾਹਦੀ ਹੋਈ ਵੀਰੇ?
ਜੈ ਗੱਲ।
ਚਾਰ ਲੱਖ ਲਾ ਕੇ ਟਰੈਕਟਰ ਦੇ ਮੁੱਲ ਦਾ ਦੱਸੋ ਗਾਂ ਦੇ ਵਿੱਚੋਂ ਕਿੱਥੋਂ ਪੂਰੇ ਕਰ ਲਾਂਗੇ?
ਰੱਬ ਨਾ ਕਰੇ ਕਿ ਔਰ ਸਰ ਹੁੰਦਾ।
ਹਾਂ, ਹਰ ਇੱਕ ਹਰ ਇੱਕ ਦੇ ਘਰੇ ਵੀਰੇ ਚਾਰ ਲੱਖ ਨਹੀਂ ਪਿਆ ਹੁੰਦਾ। ਇਸ ਕਰਕੇ ਸੱਤਰ ਪਝੱਤਰ ਅੱਸੀ ਪਚਾਸੀ ਹਜ਼ਾਰ ਵਾਲੇ ਸੌਦਾ ਵੀਰੇ ਕੁਆਲਿਟੀਦਾਰ ਦੇਣਾ ਪੈਂਦਾਗਾ। ਤਾਂ ਕਰਕੇ ਬਾਈ ਜੀ ਮੇਲੇ ਲੱਗਦੇ ਆ, ਕਿਸੇ ਗੱਲ ਤੋਂ ਹੀ ਲੱਗਦੇ ਆ ਮੇਲੇ।
ਸੋ ਸੋ ਵੀਰ ਆਪਾਂ ਫੋਰ ਬਾਈ ਫੋਰ ਟਰੈਕਟਰ ਲੈ ਲਈਏ ਤੇ ਆਪਣਾ ਮੰਨ ਕੇ ਚੱਲ ਵੀ ਜ਼ਮੀਨ ਖੇਤੀ ਕਰਨੀ ਸੱਤ ਕਿੱਲਿਆਂ ਦੀ, ਉਹਦਾ ਖੜਦਾ ਵਿਆਜ ਪਈ ਜੋ ਖਰਚਾ ਰਿਪੇਅਰ ਪਊਗੀ।
ਹਾਂਜੀ,
ਸੋ ਉਹ ਗੱਲ ਆ,
ਫੋਰ ਬਾਈ ਫੋਰ ਤਾਂ ਵੀਰੇ ਉਹ ਸੌ ਕਿੱਲੇ ਨੂੰ ਫਬਦਾ ਨਾ।
ਜਾਇਜ਼ ਗੱਲ ਆ ਜਮਾਂ।
ਹਾਂਜੀ,
ਸੋ ਮੰਨ ਕੇ ਚੱਲੋ ਕਿ ਵੀਰ ਹੇਟ ਨਾ ਮੰਨੇ ਗੱਲ ਦੀ, ਇੱਕ ਡੈਮੋ ਇੱਕ ਤਰ੍ਹਾਂ ਦੇ, ਜਾਇਜ਼ ਗੱਲ ਆ।
ਉਹਦਾ ਇੱਕ ਤਰ੍ਹਾਂ ਇੱਕ ਆਪਾਂ ਗੱਲ ਕਰਦੇ ਆ ਨਾ, ਉਹ ਤਾਂ ਸੌਂਕ ਆ, ਸੌਂਕ ਦਾ ਤਾਂ ਕੋਈ ਮੁੱਲ ਨਹੀਂ ਵੀਰੇ, ਚਾਹੇ ਕਰੋੜ ਲਾ ਦਿਓ ਸੌਂਕ ਤੇ, ਉਹ ਤਾਂ ਜਿਹਦੇ ਕੋਈ ਜੇਬ ਚ ਆਪੇ ਲਾਊਗਾ ਜੀ।
ਠੀਕ ਹੈ, ਸ਼ੌਕ ਵੀ ਮੰਨ ਕੇ ਚੱਲੋ ਵੀ ਜੇਬ ਦੇ ਨਾਲ ਹੀ ਚੱਲਦਾ।
ਆ ਜੇਬ ਦੇ ਨਾਲ ਚੱਲਦਾ ਵੀਰੇ।
ਠੀਕ ਹੈ, ਸੋ ਆਹ ਦੇਖੋ ਬਹਿੜਾ ਜਮਾ, ਕਿਆ ਬਾਤ ਆ, ਤਾਂ ਇੱਕ ਅੰਗਰੇਜ਼ੀ ਫਿਰਦੀ ਆ ਜਮਾ ਯਾਰ।
ਹਾਂਜੀ, ਇਹ ਵੀਰੇ ਛੇ ਦੰਦ ਦਾ ਦੂਜਾ ਸੂਆ ਵੀਰੇ ਸੂਣਾਗਾ।
ਹਾਂਜੀ
ਫਾਰਮ ਵਾਲੀ ਬੱਸੀ ਆ, ਪਲੂਣ ਦਾ ਬੱਤੀ ਕਿਲੋ ਦਾ ਰਿਕਾਰਡ ਆ ਵੀਰੇ। ਇੱਕ ਵਾਰ ਇਹਦਾ ਸਾਡੇ ਫਾਰਮ ਤੇ ਸੂਪੀ, ਮੈਂ ਜ਼ਿਆਦਾ ਨਹੀਂ ਕਹਿੰਦਾ, ਬੱਤੀ ਤੋਂ ਪੈਂਤੀ ਕਿਲੋ ਦੇ ਘੇਰੇ ਦੇ ਵਿੱਚ ਆਪਾਂ ਦੁੱਧ ਦਾ ਚਵਾ ਦਿਆਂਗੇ। ਬਾਰਾਂ ਦਿਨ ਬਾਕੀ ਹੈਗੇ ਇਹਦੇ, ਇਹ ਦਸ ਤੋਂ ਬਾਰਾਂ ਦਿਨ ਹੀ ਵੀਰੇ ਇਹਦੇ ਬਾਕੀ ਹੈ।
ਠੀਕ ਹੈ, ਤੇ ਆਹ ਵਾਲੀ
ਦੋ ਦੰਦ ਬੱਚਾ ਹੈਗਾ।
ਦੋ ਦਾ ਉਹ ਦੰਦੋਂ ਕਿਵੇਂ ਆ ਕਿ ਜਵਾਨ ਆ?
ਨਹੀਂ, ਛੇ ਦੰਦ ਦਾ ਵੀਰੇ, ਕੰਨੀਆਂ ਖੜੀਆਂ, ਜਵਾਨ ਬੈੜ ਆਪਾਂ ਬਹੁਤ ਘੱਟ ਲੈਨੇ ਆ।
ਸੋ ਛੇ ਦੰਦ ਬੱਚੀ, ਇਦਾਂ ਦੀ ਬੱਚੀ ਜੇ ਫਾਰਮ ਆਪਣੇ ਨਾਰਮਲ ਬੰਦੇ ਦੇ ਘਰੇ ਆਉਂਦੇ ਆ, ਬੱਚੇ ਵੇਚਣ ਨਹੀਂ ਦਿੰਦੇ ਵੀ ਇੰਨੀ ਸੋਹਣੀ ਬੱਚੀ ਆ, ਤੇ ਬਿਊਟੀ ਇਹਦੇ ਇੰਨੀ ਆ, ਜਿਵੇਂ ਮੰਨ ਕੇ ਚਲੋ ਚੁਟਕੀ ਮਾਰ ਲਈ ਤੋਕੜ ਵਹਿੜ, ਤੁਹਾਡਾ ਮਨ ਬਣਦਾ ਵੀ ਆਪਾਂ ਵੇਚਣੀ ਆ, ਤਾਂ ਮੈਂ ਸ਼ਰਤ ਕਰਦਾ ਵਪਾਰੀ ਤੁਹਾਡੇ ਘਰੇ ਮੋਟਰਸਾਈਕਲ ਦਾ ਵੱਡਾ ਸਟੈਂਡ ਲਾ ਕੇ ਖੜੂ, ਮੋਟਰਸਾਈਕਲ ਤੇ ਆਇਆ।
ਬਿਲਕੁਲ ਖੜੂ ਵੀਰੇ, ਜਿਹੜਾ ਵੀਰ ਲੈ ਗਿਆ ਨਹੀਂ ਵੇਚੂਗਾ। ਚਲੋ ਅਸੀਂ ਵੀ ਕੋਈ ਇਹ ਨਹੀਂ ਹੈਗਾ ਵੀ ਫਾਰਮ ਚਲਾ ਦਈਏ ਸਾਈਡ ਤੇ, ਹਜ਼ਾਰਾਂ ਹੀ ਆਉਂਦੀਆਂ ਹਜ਼ਾਰਾਂ ਹੀ ਜਾਂਦੀਆਂ ਨੇ, ਪਰ ਜਿਹੜੇ ਫਾਰਮ ਦੇ ਵਿੱਚੋਂ ਵੀਰੇ ਇਹ ਆਈ ਆ, ਉਹ ਚਾਲੀ ਕਿਲੋ ਦੁੱਧ ਨੂੰ ਇੱਕ ਛੋਟਾ ਦੁੱਧ ਮੰਨਦੇ ਆ।
ਜੈ ਗੱਲ ਆ।
ਉਹਨਾਂ ਕੋਲੇ ਸੱਠ ਪੈਂਹਠ ਕਿਲੋ ਤੇ ਵੀਰੇ ਬੱਚੇ ਇਸ ਵਕਤ ਖੇਡ ਰਹੇ ਆ, ਉਹਨਾਂ ਲਈ ਇਹ ਛੋਟੀ ਆ, ਪਰ ਆਪਾਂ ਜਿਵੇਂ ਆਮ ਘਰੂ ਲੈਣੀ ਆ, ਆਪਣੇ ਲਈ ਵੀਰੇ ਪੈਂਤੀ ਚਾਲੀ ਕਿਲੋ ਵਾਲੀ ਬਹੁਤ ਵੱਡੀ ਹੋ ਜਾਂਦੀ ਆ।
ਅੱਗੇ ਆ ਗਿਆ ਆਪਣੇ ਕੋਲ ਸੁਪਰ ਸੀਡਰ।
ਇਹ ਸੁਪਰ ਸੀਡਰ ਆ ਗਿਆ ਵੀਰੇ, ਦਸ ਕੋਬਰਿਆਂ ਦੇ ਮੂੰਹ ਚੋਂ ਕੱਢ ਕੇ ਲਿਆਂਦਾਗਾ।
ਠੀਕ ਹੈ,
ਇਹ ਕੰਪੀਟੀਸ਼ਨ ਬਣ ਗਿਆ ਸੀਗਾ, ਜਿੱਥੇ ਕੰਪੀਟੀਸ਼ਨ ਬਣ ਜਾਏ ਉੱਥੇ ਫਿਰ Chhiniwal Kalan Dairy Farm ਤੇ ਵੀਰੇ ਗਾਂ ਖਰੀਦਣ ਹੀ ਕੋਈ ਇੱਕ ਆਮ ਗੱਲ ਨਹੀਂ ਹੁੰਦੀਗੀ, ਉੱਥੇ ਇੱਕ ਵੀਰੇ ਆਪਦੇ ਲਈ ਪੂਰਾ ਮੁੱਛ ਦਾ ਸਵਾਲ ਬਣ ਜਾਂਦਾਗਾ। ਇਹ ਦਸ ਕੋਬਰਿਆਂ ਦੇ ਵੀਰੇ ਇੱਕ ਤਰ੍ਹਾਂ ਦੀ ਜਿਵੇਂ ਆਪਾਂ ਕਹਿ ਦਈਏ ਨਾ ਮੂੰਹ ਦੇ ਵਿੱਚੋਂ ਕੱਢ ਕੇ ਲਿਆਉਣ ਵਾਲੀ ਚੀਜ਼ ਆ, ਸੱਪ ਦੇ ਮੂੰਹ 'ਚ ਕਿਰਲੀ ਵਾਲੀ ਗੱਲ ਕਰਦੇ ਆ, ਇੱਕ ਉਹ ਗੱਲ ਹੋਈ ਆ ਵੀਰ ਜੀ।
ਠੀਕ ਹੈ, ਠੀਕ ਹੈ,
ਇਹ ਵੀਰੇ ਬੈੜ ਜਿਹੜੀ ਐ ਮੰਨੋ ਵੀ ਤੀਜੀ ਵਾਰ ਜਾ ਕੇ ਲਈ ਆ ਅਸੀਂ।
ਇਹ ਆਪਾਂ ਨਫਾ ਨਹੀਂ ਲੈਣਾ, ਇਹਦਾ ਆਸ ਕੀ ਕਰਨੀ ਆ?
ਬਸ ਇਹਦਾ ਵੀਰੇ ਕੋਈ ਨਫਾ ਨਹੀਂਗਾ, ਭਾਅ ਦੱਸ ਦਿਆਂਗੇ, ਸਾਵੇਂ ਭਾਅ ਵੀ ਬੈੜ ਦੇ ਦਿਆਂਗੇ। ਇਹ ਤਾਂ ਬਸ ਇੱਕ ਵੀਰੇ ਸ਼ੌਂਕ ਪੂਰਾ ਕਰਿਆਗਾ। ਇਹ ਬਾਈ ਜੀ ਅਸੀਂ ਸਾਡੇ ਫਾਰਮ ਤੇ ਸੂਪੀ ਇਹਦਾ ਵੀਰੇ ਦੁੱਧ ਤਾਂ ਪਰ ਦੇਣਾ ਨੇ ਪੰਜਾਹ ਦੇ ਘਰਾਂ 'ਚ, ਆਪਾਂ ਚਾਲੀ ਕਿਲੋ ਵੀਰੇ ਸੂਈ ਤੋਂ ਪੰਜ ਮਹੀਨੇ ਚਵਾ ਕੇ ਦੇ ਦਿਆਂਗੇ।
ਸੋ ਚਾਲੀ ਕਿਲੋ ਆਪੀ ਦੇਣਾ, ਜਗਾੜ ਇਹਨਾਂ ਭੈੜਾ ਲਈ ਫਿਰਦੀ ਆ ਜਮਾ, ਕਿਆ ਵਾ।
ਇਹ ਬੈੜ ਦਾ ਵੀਰੇ ਨੰਗੀ ਚਿੱਟੀ ਆ, ਸੌ ਤੋਂ ਡੇਢ ਸੌ ਪਵਾਰੀ ਕੋਲੇ ਨੰਗੀ ਚਿੱਟੀ ਆ ਵੀ ਕਿੰਨੇ ਦੀ ਖਰੀਦੀ ਆ ਸੀਨੀ ਵਾਲੀ ਨੇ।
ਠੀਕ ਹੈ, ਗੱਲ ਇਹਦੀ ਨਿਕਲੀ ਆਉਣੀ ਆ।
ਨਿਕਲੀ ਵੀਰੇ ਨਿਕਲ ਆਉਣੀ ਆ। ਅਗਲਾ ਕਹਿੰਦਾ ਕੈਂਟਰ ਦੇ ਵਿੱਚ ਮੇਰੀ ਪਿਛਲੀ ਵਾਲੇ ਸਿਆਲ ਦੇ ਵਿੱਚ ਇੱਕ ਬੈੜ ਆਈ ਸੀ ਪੰਜਾਹ ਕਿਲੋ ਵਾਲੀ, ਕਹਿੰਦੇ ਯਾਰ ਕੈਂਟਰ ਦੇ ਵਿੱਚ ਬੈੜ ਕਮਾਲ ਦੀ ਗੱਲ ਆ। ਇਹ ਵੀਰੇ ਕੱਲੀ ਹੋਈ ਕੈਂਟਰ ਚ ਆਈ ਆ, ਇਹਦੀ ਵੀਡੀਓ ਵੀ ਬਣਾਈ ਆ।
ਸਾਡਾ ਬੂਟਾ ਵੀਰ ਨਾਲ ਆਇਆਗਾ। ਇੰਨੀ ਇੰਨੀ ਵੀਰੇ ਪਰਾਲੀ ਸਿੱਟੀ ਸੀ ਕੈਂਟਰ ਦੇ ਵਿੱਚ, ਕਿਉਂਕਿ ਬੈਠਦਾ ਦੀ ਮਰਜ਼ੀ ਸੀ।
ਠੀਕ ਹੈ।
ਇਹ ਡੇਢ ਸੌ ਕਿਲੋਮੀਟਰ ਤੋਂ ਆਈ ਆ। ਇਹਨੇ ਬਹਿ ਕੇ ਆਉਣ ਨੂੰ ਜੀ ਕਰਦਾ ਸੀ, ਬਹਿ ਕੇ ਲਿਆਂਦੀ ਆ, ਖੜ ਕੇ ਆਉਣ ਨੂੰ ਜੀ ਕਰਦਾ ਸੀ, ਖੜ ਕੇ ਆਈ ਆ, ਕੱਲੀ ਕੈਂਟਰ ਦੇ ਵਿੱਚ ਆਈ ਆ।
ਬੂਟੇ, ਜਾਇਜ਼ ਗੱਲ ਆ, ਆਈ ਆ ਕੈਂਟਰ 'ਚ ਤੇ ਫਿਰ ਖੜ ਖੜ ਦੇਖਦੇ ਹੋਣਗੇ ਲੋਕ ਵੀ ਵਹਿੜ ਆਉਂਦੀ ਹੈ ਹਨਾ।
ਹਾਂ ਜੀ ਹਾਂ, ਹਾਂ ਜੀ ਹਾਂ। ਹਾਂ ਜੀ, ਦੇਖਦੇ।
ਸੋ ਆਹ ਚੀਜ਼ਾਂ ਜਮਾ ਕਿਆ ਬਾਤ ਆ, ਜਿਵੇਂ ਮੋਦੀ ਝੋਟਾ ਜਦੋਂ ਸਾਹਣ ਆਪਣਾ ਬਲੈਰੋ ਦੇ ਵਿੱਚ ਜਾਂਦਾ।
ਵੀਰੇ ਇਹਦੀ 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 ਵੀਹ ਹਜ਼ਾਰ ਤਨਖਾਹ ਗਈ।
ਠੀਕ ਹੈ।
ਤਨਖਾਹ ਬੰਦੇ ਦੀ ਦਸ ਹਜ਼ਾਰ ਵੀ ਹੁੰਦੀ ਆ, ਪਰ ਇਹਦੀ ਕੁਆਲਿਟੀ ਦੀ ਤਨਖਾਹ ਗਈ।
ਸੋ ਜਾਇਜ਼ ਗੱਲ।
ਸਾਡੇ ਫਾਰਮ ਤੇ ਸੱਤ ਬੰਦੇ ਕੰਮ ਕਰਦੇ ਆ, ਚੈਂਪੀਅਨ ਆ ਸਾਰੇ ਬੰਦਿਆਂ ਦਾ।
ਸੋ ਵੀਰੋ ਮੰਨ ਕੇ ਚੱਲੋ ਵੀਰ ਦੇ ਕੈਪਰੀ ਪਾਈ ਵੀ ਵੀਹ ਹਜ਼ਾਰ ਤਨਖਾਹ, ਮੈਨੂੰ ਇੰਨਾ ਪਤਾ ਪ੍ਰਾਈਵੇਟ ਸਕੂਲ ਦੇ ਵਿੱਚ ਮੈਡਮ ਆਦੀ ਨਹੀਂ ਹੁੰਦੀ।
ਤਨਖਾਹ ਕਿਸੇ ਗੱਲ ਤੋਂ ਆ ਨਹੀਂ ਹੁੰਦੀਗੀ। ਪਰ ਵੀਰੇ ਮੈਂ ਫਾਰਮ ਇੱਥੇ ਛੱਡ ਕੇ ਕੋਠੀ ਚਲਿਆ ਜਾਨਾਗਾ। ਆ ਸਰਪੰਚ ਵੀਰ ਆ, ਪੱਚੀ ਸਾਲ ਦਾ ਪੁਰਾਣਾਗਾ, ਮੇਰੇ ਦਾਦਾ ਜੀ ਵੇਲੇ ਦਾ ਨਿੱਕਾ ਜਿਹਾ ਹੁੰਦਾ ਆਇਆ ਸੀ ਤੇ ਮੇਰੇ ਪਿਤਾ ਜੀ ਨਾਲ ਵੀ ਚੱਲਿਆ ਤੇ ਸਾਡੇ ਨਾਲ ਵੀ ਆ।
ਠੀਕ ਹੈ।
ਹੁਣ ਮੇਰਾ ਬੇਟਾ ਵੀ ਜਵਾਨ ਹੋ ਚੱਲਿਆ। ਇਹ ਇੱਕ ਐ ਮੰਨੋ ਵੀ ਇਹ ਕੰਮ ਕਰਦੇ ਚਾਰ ਪੀੜ੍ਹੀਆਂ ਨੂੰ ਸਾਡੇ ਨਾਲ ਕੰਮ ਕਰ ਗਿਆ, ਚਾਰ ਪੀੜ੍ਹੀਆਂ ਨਾਲ ਕੰਮ ਕਰ ਗਿਆ।
ਠੀਕ ਹੈ, ਬਾਕੀ ਵਿਸ਼ਵਾਸ ਦੀ ਗੱਲ ਆ, ਜੋ ਜਦੋਂ ਵਿਸ਼ਵਾਸ ਬਣ ਜੇ ਰੇਟ ਆਪ ਹੀ ਮਿਲਣਾ ਆਪਾਂ ਨੂੰ।
ਇੱਕ ਮਜ਼ਾਕ ਦੀ ਗੱਲ ਆ, ਸਾਰਾ ਕੁਝ ਹੁੰਦਾ ਹੈਗਾ। ਇਹਦੇ ਨਾਲ ਘਰ ਵਾਲਾ ਕੰਮ ਬਣਿਆ ਪਿਆ ਹੈਗਾ ਫਾਰਮ ਤੇ ਵੀਰੇ, ਹੁਣ ਮੈਨੂੰ ਕੋਈ ਫਿਕਰ ਹੀ ਨਹੀਂਗਾ।
ਜਾਇਜ਼ ਗੱਲ ਆ,
ਇੱਕ ਮੋਟੀ ਜੀ ਮਿਸਾਲ ਦੇ ਦਈਏ, ਚਾਲੀ ਪੰਤਾਲੀ ਲੱਖ ਦਾ ਮਾਲ ਤਾਂ ਵੀਰੇ ਆਮ ਹੀ ਖੜਾ ਹੁੰਦਾ ਹੈਗਾ।
ਜਾਇਜ਼ ਗੱਲ ਆ।
ਆਪੀ ਬਾਕੀ ਅੰਦਰ ਦਿਖਾ ਦਈਏ, ਆ ਜਾਓ।
ਜਿਹੜਾ ਬਾਈ ਜੇ ਆਪਾਂ ਅੰਦਰ ਮਾਲ ਦੇਖੀਏ ਨਾ, ਇਹਦਾ ਬਾਇਓਡਾਟਾ ਕੀ ਆਏਗਾ ਜੀ?
ਇਹ ਵੀਰੇ ਪੈਂਹਠ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਦੇ ਵਿੱਚ ਵਾਲਾ ਮਾਲ ਆ, ਆਮ ਘਰੇਲੂ ਮਾਲ ਆ। ਅਠਾਰਾਂ ਕਿਲੋ ਤੋਂ ਥੱਲੇ ਵਾਲੀ ਕੋਈ ਨਹੀਂ, ਅਠਾਰਾਂ ਕਿਲੋ ਤੋਂ ਲੈ ਕੇ ਪੱਚੀ ਕਿਲੋ ਦੇ ਵਿੱਚ ਵਾਲਾ ਮਾਲ ਵੀਰੇ ਆ ਗਿਆ। ਇਹ ਸਾਡੇ ਕੋਲ ਸਭ ਤੋਂ ਛੋਟੀਆਂ ਬੈੜਾਂ ਇਹ ਆ ਜਾਂਦੀਆਂ ਨੇ।
ਠੀਕ ਹੈ, ਠੀਕ ਹੈ।
ਹਾਂਜੀ, ਜਿਵੇਂ ਇਹ ਸਾਈਡ ਆ ਗਈ ਵੀਰੇ, ਤਾਜੀ ਸੂਈ ਆ, ਬਾਈ ਕਿਲੋ ਆ, ਇਹਦੇ ਥੱਲੇ ਵੀਹ ਕਿਲੋ ਆ। ਆ ਦੋ ਇੱਕ ਆ ਬੱਸੀ ਤੇ ਇੱਕ ਪਰੇ ਉਹ ਜਰਸੀ। ਅਸੀਂ ਫੇਰ ਦੁਪਹਿਰੇ ਵੀਰੇ ਦੋ ਵਜੇ ਚਬਾਤੀਆਂ, ਸਾਡੇ ਕਰਾਲੇ ਨਾ ਮਰਕ ਹੋ ਗਈ। ਸਾਡੇ ਆਮ ਘਰਾਂ ਵਾਂਗੂ ਵਰਤਦੇ ਸੀ ਦੁੱਧ ਦੀ, ਚਲੋ ਲੋੜ ਸੀ, ਡੈਰੀ ਤੇ ਨਹੀਂ ਹੁੰਦਾ ਦੁਪਹਿਰ ਵੇਲੇ।
ਸੋ ਬਾਈ ਜੀ ਵੀਰ ਕਹਿੰਦੇ ਵਪਾਰ ਵੀ ਅੜੇ ਥੋੜੇ ਆਪਾਂ ਸਾਰ ਦਿੰਨੇ ਆ।
ਹਾਂ, ਇਹ ਇਸ ਹਾਂ ਬਾਈ ਜੀ ਬਿਲਕੁਲ ਬਿਲਕੁਲ ਸਾਰ ਦਿੰਦੇ ਆ। ਵੀਡੀਓ ਵਿੱਚ ਨਹੀਂ ਵਾਲੀਆਂ ਗੱਲਾਂ ਦੱਸੀਆਂ ਜਾਂਦੀਆਂ, ਸਾਰਾ ਕੁਝ ਹੀ ਹੁੰਦਾ ਵੀਰੇ, ਵਿਚਰਨਾ ਪੈਂਦਾ ਮਾਰਕੀਟ ਦੇ ਵਿੱਚ।
ਠੀਕ ਹੈ,
ਇਹਦੇ ਥੱਲੇ ਅਠਾਰਾਂ ਤੋਂ ਉੱਨੀ ਕਿਲੋ ਇਸ ਵਕਤ ਰੈਡੀ ਆ। ਉਦੋਂ ਆ ਬੱਸੀ ਆ ਗਈ ਵੀਰੇ, ਸੋਲਾਂ ਕਿਲੋ ਬੋਲੀ ਤੋਂ ਚੱਲੀ ਆ ਦੁੱਧ ਵੀਰੇ, ਪਰਸੋਂ ਤੱਕ ਵੀਹ ਤੋਂ ਟਪਾ ਦਿਆਂਗੇ।
ਠੀਕ ਹੈ,
ਆਹ ਬੱਸੀ ਵੀਰੇ ਸਾਹੀ ਵਾਲਾ ਸਤਾਰਾਂ ਕਿਲੋ ਰੈਡੀ ਆ, ਇਹ ਚੋਣ ਵਾਲੀ ਆ।
ਠੀਕ ਹੈ,
ਇਹ ਆ ਕੱਚੀ ਜਰਸੀ ਲੈ ਲਈ ਥੋੜੀ ਜਿਹੀ ਵੀਰੇ, ਸਨੱਖ ਪੁਣਾ ਚੰਗਾ ਸੀਗਾ। ਇਹ ਪੰਦਰਾਂ ਦਿਨ ਦੀ ਕੱਚੀ ਆ, ਕੋਈ ਪੰਦਰਾਂ ਦਿਨ ਦਾ ਵੀਰੇ ਸਕੀਨ ਆ ਗਿਆ ਉਹਨੂੰ ਵੀ ਦੇ ਦਿਆਂਗੇ। ਸਤਾਰਾਂ ਤੋਂ ਅਠਾਰਾਂ ਕਿਲੋ ਵੀਰੇ ਸਾਹੀਵਾਲ ਥੱਲੇ ਹੈਗਾ, ਇਹ ਚਾਰ ਦੰਦੀ ਆ ਸਾਹੀਵਾਲ।
ਠੀਕ ਹੈ,
ਤੇ ਆਹ ਵੀ ਵੀਰੇ ਜਰਸੀ ਚਵਾਤੀ ਆ, ਜੋੜਾ ਚਵਾਤਾ ਸੀਗਾ। ਆਹ ਜਰਸੀ ਵੀਰੇ ਵੀਹ ਦਿਨ ਦੀ ਕੱਚੀ ਆ ਗਈ, ਦੇਖੋ ਵੀਹ ਦਿਨ ਦੀ ਕੱਚੀ ਆ ਗਈ, ਕੁਆਲਿਟੀ ਕਰਕੇ ਲਈ ਆ ਬਸ ਪੁੱਤ।
ਠੀਕ ਹੈ। ਸੋ ਕੁਆਲਿਟੀ ਦੇਖੋ ਜਿਵੇਂ ਕਿਆ ਬਾਤ ਆ।
ਹਾਂ, ਕੁਆਲਿਟੀ ਕਰਕੇ ਦੇਖੋ ਵੀਰੇ, ਕੁਆਲਿਟੀ ਕਰਕੇ ਲਈ ਆ, ਵੀਹ ਦਿਨ ਦੀ ਕੱਚੀ ਲਈ ਆ।
ਸੋ ਜਿਵੇਂ ਆਪਾਂ ਕਹਿੰਦੇ ਵੀ ਮੱਛੀ ਤੇ ਮੁਰਗੇ ਦੇ ਰੇਟ 'ਚ ਕਿੰਨਾ ਫਰਕ ਆ, ਉਹ ਮੰਨ ਕੇ ਚਲੋ ਸਵਾਦ ਦਾ ਵੱਖਰਾ ਕੁਆਲਿਟੀ ਦਾ।
ਬਿਲਕੁਲ ਵੀਰੇ, ਬਾਕ ਵੱਖਰਾ ਵੀਰੇ। ਦੰਦੋਂ ਵੀ ਬਾਈ ਜੀ ਹਜੇ ਦੋ ਦੰਦੀ ਆ ਨਾ, ਦੋ ਦੰਦੀ ਆ।
ਠੀਕ ਹੈ,
ਆਹ ਬੱਸੀ ਆ ਗਈ ਵੀਰੇ ਚਾਰ ਦੰਦ ਸੂਣ ਵਾਲੀ। ਆਹ ਵੀਰੇ ਛੋਟੇ ਭਾਅ ਚ ਆ ਗਈ ਆ ਗਈ ਆਹ ਦੇਖ ਸਕਦੇ ਹੋ ਵੀਰੇ, ਇਹ ਵੀ ਹਫਤੇ ਦੀ ਕੱਚੀ ਆ, ਪਰ ਇਹ ਧਲਿਆਰੇ ਤੋਂ ਔਲਮਾਂ ਦੇ ਸੰਗਲ ਪਾਇਆ ਇਹਦੇ।
ਠੀਕ, ਠੀਕ ਹੈ,
ਉਦੋਂ ਅੱਗੇ ਵੀਰੇ ਆ ਗਈ ਹਫਤੇ ਦੀ ਕੱਚੀ, ਉਹ ਤਿੰਨ ਸੂਈਆਂ ਵੀਆਂ ਨੇ।
ਠੀਕ ਹੈ,
ਸੱਤ ਬੈੜਾਂ ਹੋਰ ਨੇ, ਵੱਡੀਆਂ ਬੈੜਾਂ ਵੀਰੇ ਤੀਹ ਪੈਂਤੀ ਕਿਲੋ ਵਾਲੀਆਂ।
ਠੀਕ ਹੈ,
ਜਰਸੀ ਸਾਡੇ ਕੋਲ ਜਿਹੜੀ ਐਂਡ ਐਸ ਬਾਖ ਤੇ ਇੱਕ ਯਾਰ ਜਿਹੜੀ ਪੀਕ ਲੈਵਲ ਤੇ ਉਹ ਸਤਾਈ ਅਠਾਈ ਕਿਲੋ ਵਾਲੀ ਆ।
ਠੀਕ ਹੈ।
ਮਾਰਕੀਟ ਦੇ ਰੇਟ ਘੁੰਮ ਕੇ ਆਓ, ਪੰਦਰਾਂ ਤੋਂ ਵੀਹ ਹਜ਼ਾਰ ਦਾ ਫਾਇਦਾ ਕਰਾਂਗੇ। ਆਓ ਸਿਰਫ ਲਾਟ ਵਾਲੇ ਦਿਨ, ਜਿੰਨੇ ਲਾਟ ਕੱਢਾਂਗੇ ਹੁਣ ਮੰਗਲਵਾਰ ਦੇ ਕੱਢਾਂਗੇ ਸਾਰੇ।
ਤੇ ਬਾਈ ਜੀ ਟਰਾਂਸਪੋਰਟ ਦੀ ਸੁਵਿਧਾ ਸਾਰੀ, ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ। ਐਂਡ ਤੇ ਗੱਲ ਲਾਜ਼ਮੀ ਕਹਿਣਾ, ਇੱਕ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜ਼ੋਰ ਬਹੁਤ ਲੱਗ ਜਾਂਦਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਬਾਕੀ ਵੀਰੇ ਵਪਾਰ ਕਰਦੇ ਆ, ਸਾਹ ਵਾਲੀ ਚੀਜ਼ ਆ, ਘਰ ਦੀ ਕੋਈ ਨਹੀਂ, ਬਾਹਰੋਂ ਖਰੀਦ ਕੇ ਲੈ ਕੇ ਆਉਣੇ ਆ। ਪੈਸੇ ਤੁਸੀਂ ਖਰਚਣੇ ਆ ਬਾਈ ਜੀ, ਤੁਹਾਡਾ ਤਸੱਲੀ ਕਰਨ ਦਾ ਹੱਕ ਬਣਦਾ। ਆਪਦਾ ਦੇਖ ਕੇ ਚੀਜ਼ ਨੂੰ ਨਿਰਖ ਪਰਖੇ ਲੈ ਕੇ ਜਾਓ, ਬਾਅਦ ਚੋਂ ਵੀਰੇ ਚੀਜ਼ ਦਾ ਲਾਂਭਾ ਕੋਈ ਨਹੀਂ ਹੁੰਦਾ। ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਤੋਂ ਕਿਸੇ ਨਵੀਂ ਵੀਡੀਓ ਤੋਂ ਮਿਲਦੇ ਆ। ਸਤਿ ਸ੍ਰੀ ਅਕਾਲ ਜੀ।